ਫਿਰੋਜ਼ਪੁਰ ਕੇਂਦਰੀ ਜੇਲ੍ਹ ਦੇ ਵਿੱਚ ਲਗਾਤਾਰ ਹੀ ਜਿਹੜਾ ਮੋਬਾਈਲਾਂ ਨੂੰ ਲੈ ਕੇ ਅਕਸਰ ਹੀ ਜਿਹੜੇ ਆ ਖਬਰਾਂ ਛਪਦੀਆਂ ਰਹਿੰਦੀਆਂ ਨੇ ਔਰ ਤਾਜ਼ਾ ਜਿਹੜਾ ਮਾਮਲਾ ਹੈ ਉਹ ਕੱਲ੍ਹ ਦਾ, ਅਗਰ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਦੇ ਵਿੱਚ 23 ਮੋਬਾਈਲ ਜਿਹੜੇ ਆ ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ ਦੇ ਵਿੱਚੋਂ ਮਿਲੇ ਸੀਗੇ ਤੇ ਨਾਲ ਹੋਰ ਸੀਗਾ, ਬੈਟਰੀਆਂ ਸੀਗੀਆਂ ਤੇ ਨਾਲ ਪਲੱਸ ਚਾਰਜਰ ਵਗੈਰਾ ਦਾ ਸਮਾਨ ਜਿਹੜਾ ਉਹ ਮਿਲਿਆ ਸੀਗਾ। ਹੁਣ ਜੇ ਗੱਲ ਕਰੀਏ ਅੱਜ ਦੀ, ਤੇ ਅੱਜ ਦੇ ਵਿੱਚ ਵੀ ਜਿਹੜਾ ਹੈ ਉਹ 40 ਮੋਬਾਈਲ ਜਿਹੜੇ ਨੇ ਮਿਲੇ ਨੇ ਔਰ ਪਰਚਾ ਜਿਹੜਾ ਨਾਮਾਲੂਮ ਵਿਅਕਤੀਆਂ ਦੇ ਨਾਮ ਤੇ ਕੱਟਿਆ ਗਿਆ। ਔਰ ਕੱਲ੍ਹ ਦਾ ਜਿਹੜਾ ਪਰਚਾ ਸੀਗਾ ਫਿਰੋਜ਼ਪੁਰ ਦਾ, ਉਹ 16 ਹਵਾਲਾਤੀਆਂ ਦੇ ਨਾਮ ਤੇ ਕੱਟਿਆ ਗਿਆ ਸੀਗਾ। ਦਿਨ ਪ੍ਰਤੀ ਦਿਨ ਜਿਹੜਾ ਹੈ ਮੋਬਾਈਲ ਇੱਥੇ ਮਿਲਣਾ ਬੜਾ ਵੱਡਾ ਹੀ ਜਿਹੜਾ ਇੱਕ ਹੈਰਾਨੀਜਨਕ ਮਾਮਲਾ ਹੈ ਔਰ ਚਿੰਤਾ ਦਾ ਵਿਸ਼ਾ ਹੈਗਾ ਕਿ ਕੇਂਦਰੀ ਜੇਲ੍ਹ ਦੇ ਵਿੱਚ ਰੋਜ਼ ਮੋਬਾਈਲ ਮਿਲਣਾ, ਚਾਹੇ ਉਹ ਥਰੋ ਹੁੰਦੇ ਨੇ, ਚਾਹੇ ਅੰਦਰ ਹੁੰਦੇ ਨੇ। ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਤਸਵੀਰਾਂ, ਤੁਸੀਂ ਤਸਵੀਰਾਂ ਦੇਖ ਲਓ ਕਿ ਇਹ ਬੜੇ ਕੈਮਰੇ ਜਿਹੜੇ ਨੇ, ਜਿਹੜੇ ਲੱਗੇ ਹੋਏ ਨੇ। ਤੁਸੀਂ ਦੇਖੋ, ਸੈਂਟਰ ਜੇਲ੍ਹ ਦੇ ਚੱਪੇ ਚੱਪੇ ਦੇ ਕੈਮਰੇ ਨੇ, ਹਰ ਚੈਕਿੰਗ ਪੁਆਇੰਟ ਬਣੇ ਹੋਏ ਨੇ। ਉਸ ਦੇ ਬਾਵਜੂਦ ਵੀ ਜਿਹੜੇ ਹੈ ਉਹ ਜਿਹੜੀ ਹੈ ਅੰਦਰ ਮੋਬਾਈਲ ਜਿਹੜੇ ਹੈ ਉਹ ਜਾਂਦੇ ਨੇ ਜਾਂ ਥਰੋ ਬਾਹਰੋਂ ਹੁੰਦੇ ਨੇ। ਇਹਦੇ ਉੱਪਰ ਆਹ ਹਦਾਇਤਾਂ ਨੇ ਜਿਹੜੀਆਂ ਲਿਖੀਆਂ ਹੋਈਆਂ ਨੇ। ਇੱਕ ਮਿੰਟ, ਇੱਕ ਮਿੰਟ ਭਾਈ ਸਾਹਿਬ।
ਕਾਹਦਾ ਨਾਮ ਆ?
ਉਹ ਜਨਾਬ, ਤੁਹਾਡਾ ਨਾਮ ਹੀ ਪੁੱਛਿਆ ਮੈਂ।
ਤੁਸੀਂ ਸਾਹਿਬ ਨੂੰ ਪੁੱਛ ਲਓ ਅੰਦਰੋਂ ਜਾ ਕੇ।
ਨਹੀਂ, ਨਹੀਂ, ਅਸੀਂ ਤਾਂ ਨਾਮ ਹੀ ਪੁੱਛਿਆ ਨਾ। ਤੁਸੀਂ ਇਹਨਾਂ ਦਾ ਰਵੱਈਆ ਦੇਖੋ ਕਿ ਅਸੀਂ ਇੱਕ ਖਬਰ ਕਰਨ ਆਏ ਹਾਂ, ਕ੍ਰਾਈਮ ਰਿਪੋਰਟ ਜਿਹੜਾ ਕੀ ਹੈ ਉਹ ਬਿਲਕੁਲ ਜਿਹੜੀ ਕ੍ਰਾਈਮ ਰਿਪੋਰਟ ਜਿਹੜੀ ਹੈ ਉਹ ਆਉਂਦੀ ਹੈ ਡੇਲੀ ਦੀ, ਉਹਦੇ ਵਿੱਚ ਜਿਹੜਾ ਮਾਮਲਾ ਦਰਜ ਹੈ ਔਰ ਸਾਨੂੰ ਮਨ੍ਹਾ ਕੀਤਾ ਜਾ ਰਿਹਾ ਹੈ ਇੱਥੋਂ ਕਿ ਤੁਸੀਂ ਇੱਥੇ ਨਾ ਜਿਹੜੀ ਖਬਰ ਕਰੋ, ਜਦ ਕਿ ਰੋਜ਼ ਦੇ ਡੇਲੀ ਮੋਬਾਈਲ ਜਿਹੜੇ ਆ ਉਹ ਇੱਥੋਂ ਤੰਬਾਕੂ ਦੀਆਂ ਪੁੜੀਆਂ, ਡੇਲੀ ਮੋਬਾਈਲ, ਚਾਰਜਰ, ਹੋਰ ਪਤਾ ਨਹੀਂ ਕਿਹੜਾ ਕਿਹੜਾ ਸਮਾਨ ਇੱਥੋਂ ਫੜਿਆ ਜਾਂਦਾ ਹੈ। ਫਿਲਹਾਲ ਸਾਹਮਣੇ ਦੀ ਤਸਵੀਰ ਹੈ, ਹਦਾਇਤਾਂ ਲਿਖੀਆਂ ਹੋਈਆਂ, ਜਿਹੜੇ ਮੁਲਾਕਾਤ ਕਰਨ ਆਉਂਦੇ ਨੇ ਉਹ ਇਹ ਚੀਜ਼ਾਂ ਜਿਹੜੀਆਂ ਅੰਦਰ ਨਾ ਲੈ ਕੇ ਜਾਣ, ਮੋਬਾਈਲ ਫੋਨ ਨਾ ਲੈ ਕੇ ਜਾਣ, ਨਸ਼ੀਲੀਆਂ ਵਸਤੂਆਂ ਉਹ ਨਾ ਲੈ ਕੇ ਜਾਣ, ਕਿਸੇ ਵੀ ਤਰ੍ਹਾਂ ਦਾ ਹਥਿਆਰ ਉਹ ਜਿਹੜਾ ਨਾ ਲੈ ਕੇ ਜਾਣ। ਉਹ ਜਿਹੜਾ ਫਿਲਹਾਲ ਦੀ ਜਿਹੜੀ ਆ ਉਹ ਇਹ ਚੀਜ਼ਾਂ ਜਿਹੜੀਆਂ ਬੈਨ ਨੇ ਕਿ ਉਹ ਚੀਜ਼ਾਂ ਤੁਸੀਂ ਅੰਦਰ ਨਹੀਂ ਲਿਜਾ ਸਕਦੇ। ਪਰ ਉਸ ਦੇ ਬਾਵਜੂਦ ਵੀ ਜੇ ਅਗਰ ਗੱਲ ਕਰੀਏ ਤਾਂ ਇਹ ਮੋਬਾਈਲ, ਜਰਦੇ ਦੀਆਂ ਪੁੜੀਆਂ, ਚਾਰਜਰ ਜਾਂ ਹੋਰ ਸਮਾਨ ਜਿਹੜਾ ਉਹ ਜਾਂਦਾ ਹੈ। ਅਸੀਂ ਹੁਣ ਇੱਥੇ ਖਬਰ ਕਰਦੇ ਪਏ ਸੀ, ਤੁਹਾਨੂੰ ਦੱਸ ਦਈਏ ਕਿ ਹੁਣੇ ਹੀ ਇਹਨਾਂ ਦੇ ਹੀ ਅੰਦਰੋਂ ਜਿਹੜੇ ਨੇ ਉਹ ਬੰਦੇ ਆ ਕੇ ਜਿਹੜੇ ਡਿਊਟੀ ਦੇ ਨੇ, ਉਹ ਸਾਨੂੰ ਕਹਿੰਦੇ ਆ ਵੀ ਤੁਸੀਂ ਇਹਦੀ ਖਬਰ ਨਹੀਂ ਕਰ ਸਕਦੇ, ਤੁਸੀਂ ਦੱਸ ਨਹੀਂ ਸਕਦੇ, ਸਾਨੂੰ ਰੋਕਿਆ ਜਾ ਰਿਹਾ ਹੈ ਮੀਡੀਆ ਨੂੰ, ਜਦਕਿ ਇਹਨਾਂ ਦੀਆਂ ਜੇਲ੍ਹਾਂ ਵਿੱਚੋਂ ਹੀ ਜਿਹੜੇ ਹੈ ਉਹ ਮੋਬਾਈਲ ਬਰਾਮਦ ਹੁੰਦੇ ਨੇ। ਫਿਰੋਜ਼ਪੁਰ ਕੇਂਦਰੀ ਜੇਲ੍ਹ ਅਕਸਰ ਹੀ ਜਿਹੜਾ ਸੁਰਖੀਆਂ 'ਚ ਰਹਿੰਦਾ ਹੈ। ਸਵਾਲ ਇਹ ਵੀ ਹੈ ਕਿ ਆਫਟਰ ਆਲ ਕਿੱਥੋਂ ਜਿਹੜੀ ਹੈ ਉਹ ਚੀਜ਼ ਆਈ ਹੈ, ਜਿਹੜੇ ਮੋਬਾਈਲ ਆਉਂਦੇ ਨੇ ਡੇਲੀ ਦੇ, ਨਸ਼ਾ ਫੜੀਂਦਾ ਹੈਗਾ, ਜਰਦੇ ਦੀਆਂ ਪੁੜੀਆਂ ਫੜੀਂਦੀਆਂ ਜਾਂ ਹੋਰ ਸਮਾਨ ਫੜੀਂਦਾ, ਆਫਟਰ ਆਲ ਉਹ ਕਿੱਥੋਂ ਆਉਂਦਾ ਹੈ? ਬੜਾ ਵੱਡਾ ਜਿਹੜਾ ਉਹ ਇੱਕ ਸਵਾਲ ਹੈ ਕਿ ਜਿਹੜਾ ਇਹ ਫਿਰੋਜ਼ਪੁਰ ਦੀ ਜੇ ਕੇਂਦਰੀ ਜੇਲ੍ਹ ਦੇ ਵਿੱਚੋਂ ਲਗਾਤਾਰ ਜਿਹੜੇ ਹੈ ਉਹ ਨਸ਼ੇ ਦਾ ਮਿਲਣਾ, ਮੋਬਾਈਲ ਫੋਨ ਦਾ ਮਿਲਣਾ ਜਾਂ ਹੋਰ ਐਸੀਆਂ ਚੀਜ਼ਾਂ ਦਾ ਮਿਲਣਾ ਜਿਹੜੀਆਂ ਕਿ ਪ੍ਰਤੀਬੰਧ ਲੱਗਾ ਹੋਇਆ, ਜਿਹੜੀਆਂ ਅਸੀਂ ਅੰਦਰ ਨਹੀਂ ਲਿਜਾ ਸਕਦੇ, ਲਗਾਤਾਰ ਮਿਲਦੀਆਂ। ਉਸ ਦੇ ਬਾਵਜੂਦ ਫਿਰ ਤੁਹਾਨੂੰ ਦੱਸ ਦਈਏ ਕਿ ਸਾਨੂੰ ਇੱਥੇ ਖਬਰ ਕਰਨ ਤੋਂ ਵੀ ਮਨ੍ਹਾ ਕੀਤਾ ਜਾ ਰਿਹਾ ਹੈ। ਹੁਣ ਪਤਾ ਨਹੀਂ ਕਾਰਨ ਕੀ ਹੈ, ਕਿ ਕਿੰਨਾਂ ਦੀ ਮਿਲੀ ਭੁਗਤ ਨਾਲ ਜਿਹੜਾ ਇਹ ਚੀਜ਼ਾਂ ਹੋ ਰਹੀਆਂ ਨੇ, ਕਿ ਅੰਦਰ ਸਮਾਨ ਜਾ ਰਿਹਾ ਜਾਂ ਹੋਰ ਚੀਜ਼ਾਂ ਆ ਰਹੀਆਂ। ਪਰ ਤਾਜ਼ਾ ਮਾਮਲਾ ਇਹ ਹੈ ਕਿ 40 ਮੋਬਾਈਲ ਜਿਹੜੇ ਹੈ ਉਹ ਅੱਜ ਫੜੇ ਗਏ ਨੇ ਤੇ 23 ਮੋਬਾਈਲ ਜਿਹੜੇ ਸੀ ਉਹ ਕੱਲ੍ਹ ਹੈ। ਰੋਜ਼ ਹੀ ਜਿਹੜੀ ਕੇਂਦਰੀ ਜੇਲ੍ਹ ਹੈ ਉਹ ਸੁਰਖੀਆਂ 'ਚ ਰਹਿੰਦੀ ਹੈ।